ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਹਿਸਟਰੀ ਦਾ ਟੌਪਿਕ ਲੈ ਕੇ ਆਏ ਹਾਂ। ਹਿਸਟਰੀ ਦਾ ਟੌਪਿਕ ਸਟੂਡੈਂਟਸ ਇਹ ਵਾਲਾ ਜਿਹੜੇ ਕਿ ਬੀਏ ਸਮੈਸਟਰ ਥਰਡ ਦੇ ਲਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਸਟੂਡੈਂਟਸ ਦੇ ਲਈ ਇੰਪੋਰਟੈਂਟ ਹੈ। ਇਸ ਤੋਂ ਇਲਾਵਾ ਪਲੱਸ 1 ਕਲਾਸ ਲਈ ਵੀ ਇੰਪੋਰਟੈਂਟ ਹੈ। ਸੋ ਇਸ ਤੋਂ ਇਲਾਵਾ ਜਿਹੜੇ ਬੱਚੇ ਮਾਸਟਰ ਕੇਡਰ ਜਾਂ ਜਿਹੜੇ ਕਿ ਆਪਣਾ ਲੈਕਚਰਰ ਹਿਸਟਰੀ ਤਿਆਰੀ ਕਰ ਰਹੇ ਨੇ ਜਾਂ ਕੋਈ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, PST TET ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਵੀ ਟੌਪਿਕ ਇੰਪੋਰਟੈਂਟ ਹੈ। ਹਾਂਜੀ, lord william bentinck ਦੇ ਸੁਧਾਰ, ਵਿਲੀਅਮ ਬੈਂਟਿੰਕ ਦੇ ਸੁਧਾਰਾਂ ਦਾ ਆਪਣੇ ਵਰਣਨ ਕਰਨਾ। ਕਈ ਵਾਰ ਤੁਹਾਨੂੰ ਅਲੱਗ-ਅਲੱਗ ਵੀ ਪੁੱਛਿਆ ਜਾ ਸਕਦਾ ਕਿ ਪ੍ਰਸ਼ਾਸਨਿਕ ਸੁਧਾਰ, ਉਹਦੇ ਐਡਮਿਨਿਸਟ੍ਰੇਟਿਵ ਸੁਧਾਰ, ਨਿਆਂਇਕ ਜੁਡੀਸ਼ੀਅਲ ਜਾਂ ਸੋਸ਼ਲ ਰਿਫਾਰਮਸ ਦੱਸੋ, ਜਾਂ ਤਾਂ ਉਹਨੂੰ ਇਕੱਠਾ ਵੀ ਪੁੱਛਿਆ ਜਾ ਸਕਦਾ, ਠੀਕ ਹੈ। ਸੋ ਹਾਂਜੀ, ਸਭ ਤੋਂ ਪਹਿਲਾਂ ਜੇ ਦੇਖੋ ਜੀ, ਪ੍ਰਸ਼ਾਸਨਿਕ ਸੁਧਾਰ ਅਲੱਗ ਤੋਂ ਪੁੱਛ ਲਿਆ, ਸਮਾਜਿਕ ਸੁਧਾਰ ਅਲੱਗ ਤੋਂ ਪੁੱਛ ਲਿਆ, ਇਕੱਠਾ ਵੀ ਪੁੱਛਿਆ ਜਾ ਸਕਦਾ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੰਟਰੋਡਕਸ਼ਨ ਦੇ ਵਿੱਚ lord william bentinck ਇੱਕ ਉਦਾਰ, ਯੋਗ ਤੇ ਪੱਕੇ ਇਰਾਦੇ ਵਾਲਾ ਵਿਅਕਤੀ ਸੀ ਤੇ ਉਹ 1828 ਈਸਵੀ ਦੇ ਵਿੱਚ ਬ੍ਰਿਟਿਸ਼ ਰਾਜ ਦਾ ਗਵਰਨਰ ਜਨਰਲ ਬਣ ਕੇ ਭਾਰਤ ਦੇ ਵਿੱਚ ਆਉਂਦਾ। ਮਤਲਬ ਕਿ lord william bentinck 1828 ਈਸਵੀ ਦੇ ਵਿੱਚ ਬ੍ਰਿਟਿਸ਼ ਰਾਜ ਦਾ ਗਵਰਨਰ ਜਨਰਲ ਬਣ ਕੇ ਭਾਰਤ ਆਇਆ ਤੇ ਇਸ ਅਹੁਦੇ ਤੋਂ 1835 ਈਸਵੀ ਤੱਕ ਰਿਹਾ। ਤੇ lord william bentinck ਦੇ ਭਾਰਤ ਆਉਣ ਦੇ ਨਾਲ ਦੇਸ਼ ਦੇ ਵਿੱਚ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੁੰਦੀ ਹੈ। ਤੇ ਉਹ ਪਹਿਲਾਂ ਗਵਰਨਰ ਜਨਰਲ ਸੀ ਜਿਹਨੇ ਇਸ ਸਿਧਾਂਤ ਨੂੰ ਅਪਣਾਇਆ ਸੀ ਕਿ ਭਾਰਤ ਵਿੱਚ ਅੰਗਰੇਜ਼ੀ ਸਰਕਾਰ ਦਾ ਉਦੇਸ਼ ਕੀ ਆ? ਪਰਜਾ ਦੇ ਹਿੱਤਾਂ ਦਾ ਧਿਆਨ ਰੱਖਣਾ। ਪਰਜਾ ਮਤਲਬ ਕਿ ਲੋਕ, ਆਮ ਜਨਤਾ, ਆਮ ਜਨਤਾ ਦੇ ਹਿੱਤਾਂ ਦੀ ਧਿਆਨ ਰੱਖਣਾ। ਜਦੋਂ ਗਵਰਨਰ ਜਨਰਲ ਸੀ, ਠੀਕ ਹੈ, ਉਹਨੇ ਇਸ ਸਿਧਾਂਤ ਨੂੰ ਅਪਣਾਇਆ ਤੇ ਇਸ ਦਾ ਵਿਸ਼ਵਾਸ ਸੀ ਕਿ ਕੰਪਨੀ ਦੇ ਲਾਭ ਦੇ ਨਾਲ ਨਾਲ ਜਨਤਾ ਦੀ ਭਲਾਈ ਵੀ ਜ਼ਰੂਰੀ ਹੈ। ਮਤਲਬ ਕਿ ਇਹ ਵਿਸ਼ਵਾਸ ਕਰਦਾ ਸੀ ਵੀ ਬੇਸ਼ੱਕ ਅੰਗਰੇਜ਼ੀ ਕੰਪਨੀ ਦਾ ਸੀ, ਮਤਲਬ ਕਿ ਗਵਰਨਰ ਜਨਰਲ ਬਣ ਕੇ ਭਾਰਤ ਆਇਆ, ਇੰਗਲੈਂਡ ਦਾ ਸੀ, ਬਟ ਨਾਲ ਦੀ ਨਾਲ ਇਹ ਵੀ ਸੋਚਦਾ ਸੀ ਕਿ ਜਿਹੜੀ ਈਸਟ ਇੰਡੀਆ ਕੰਪਨੀ ਆ ਉਹਦੀ ਤਰੱਕੀ ਦੇ ਨਾਲ ਨਾਲ ਜਨਤਾ ਦੀ ਵੀ ਭਲਾਈ ਜ਼ਰੂਰੀ ਹੈ। ਤੇ ਉਹਨੇ ਦਿਨੀ ਦੇ ਹਾਲਾਤ ਵੀ ਇਸ ਤਰ੍ਹਾਂ ਦੇ ਸੀ ਕਿ ਸੁਧਾਰਾਂ ਤੋਂ ਇਲਾਵਾ lord william bentinck ਕੋਲ ਕੋਈ ਵੀ ਰਸਤਾ ਨਹੀਂ ਸੀ, ਮਤਲਬ ਕਿ ਉਹਨੂੰ ਸੁਧਾਰ ਕਰਨੇ ਹੀ ਪੈ ਰਹੇ ਸੀ। ਤੇ ਲਾਰਡ ਹੈਸਟਿੰਗਜ਼, ਲਾਰਡ ਐਮਹਰਸਟ ਦੀ ਹਮਲਾਵਰ ਨੀਤੀ ਦੇ ਕਰਕੇ ਕੰਪਨੀ ਦੀ ਜਿਹੜੀ ਇਕਨੋਮਿਕਲ ਹਾਲਤ ਉਹ ਵੀ ਖਰਾਬ ਹੋ ਚੁੱਕੀ ਸੀ ਤੇ ਹੁਣ ਯੁੱਧਾਂ ਵੱਲ ਵੀ ਧਿਆਨ ਦੇਣ ਦੀ ਜ਼ਰੂਰਤ ਨਹੀਂ ਸੀ। ਇਸ ਲਈ lord william bentinck ਦੀ ਉਦਾਰ ਨੀਤੀ ਤੇ ਹਾਲਾਤਾਂ ਦੇ ਸੁਧਾਰਾਂ ਲਈ ਪਿੱਠ ਭੂਮੀ ਤਿਆਰ ਕੀਤੀ। ਮਤਲਬ ਕਿ ਉਸ ਸਮੇਂ ਦਾ ਆਪਾਂ ਕਹਿ ਸਕਦੇ ਕਿ ਕੰਡੀਸ਼ਨ ਐਵੇਂ ਦੀ ਹੋ ਗਈ ਸੀ ਜਿਸ ਦੇ ਵਿੱਚ lord william bentinck ਦੁਆਰਾ ਸੁਧਾਰ ਕਰਨੇ ਜ਼ਰੂਰੀ ਹੋ ਗਏ ਸੀ ਤੇ ਇਸ ਲਈ ਉਹਨੇ ਸੁਧਾਰ ਕੀਤੇ। ਸੁਧਾਰ ਹੈਗੇ ਨੇ ਆਪਣੇ ਪਹਿਲਾਂ ਆਰਥਿਕ ਸੁਧਾਰ, ਇਕਨੋਮਿਕਲ ਸੁਧਾਰ ਉਹਨੇ ਕੀ ਕੀਤੇ? ਹਾਂਜੀ, lord william bentinck ਨੇ ਸਭ ਤੋਂ ਪਹਿਲਾਂ ਇਕਨੋਮਿਕ ਸੁਧਾਰਾਂ ਦੇ ਵੱਲ ਆਪਣਾ ਧਿਆਨ ਦਿੱਤਾ।
ਇਹਦੇ ਵਿੱਚ ਸੈਨਾ ਦੇ ਖਰਚੇ ਵਿੱਚ ਕਮੀ। ਪਹਿਲਾਂ ਕੀ ਸੀ ਵੀ lord william bentinck ਨੇ ਜਿਹੜੀ ਸੈਨਾ ਸੀ, ਉਹਦਾ ਜਿਹੜਾ ਖਰਚਾ ਸੀ ਆਰਮੀ ਦਾ, ਉਹਦੇ ਵਿੱਚ ਕਮੀ ਕੀਤੀ। ਕਲਕੱਤੇ ਤੋਂ 400 ਮੀਲ ਦੇ ਅੰਦਰ ਰਹਿਣ ਵਾਲੇ ਜਿਹੜੇ ਸੈਨਿਕਾਂ ਦਾ ਭੱਤਾ ਉਹ ਘਟਾ ਕੇ ਅੱਧਾ ਕਰਤਾ, ਠੀਕ ਹੈ। ਮਤਲਬ ਕਿ ਕੰਪਨੀ ਨੂੰ 20,000 ਪੌਂਡ ਸਾਲਾਨਾ ਬਚਤ ਹੋਈ। ਹੁਣ ਜਿੰਨੇ ਵੀ ਸੀ, ਮੰਨ ਲਓ ਕਿਸੇ ਦੇ 100 ਪੌਂਡ ਸੀ, ਉਹਨੂੰ ਘਟਾ ਕੇ 50 ਪੌਂਡ ਕਰਤੇ, ਉਹਨਾਂ ਦੀ ਰਕਮ ਘਟਾਤੀ, ਅੱਧਾ ਕਰਤਾ, ਜਿਹਦੇ ਨਾਲ ਸਾਲਾਨਾ ਜਿਹੜੇ ਪੌਂਡ ਸੀ ਉਹਨਾਂ ਦੀ ਕਾਫੀ ਜ਼ਿਆਦਾ ਬਚਤ ਹੋਈ, 20,000 ਪੌਂਡਾਂ ਦੀ ਬਚਤ ਹੋ ਗਈ। ਅੱਗੇ ਹੈਗਾ ਸਿਵਲ ਸਰਵਿਸ ਦੇ ਤਨਖਾਹਾਂ ਵਿੱਚ ਕਮੀ। ਹਾਂਜੀ, ਉਸ ਸਮੇਂ ਸਿਵਲ ਸਰਵਿਸ ਸਮਿਤੀ ਦੇ ਸੁਝਾਅ 'ਤੇ ਗੈਰ ਸੈਨਿਕ ਜਿਹੜੇ ਕਰਮਚਾਰੀ ਸੀ, ਉਹਨਾਂ ਦੀ ਤਨਖਾਹਾਂ ਦੇ ਵਿੱਚ ਕਮੀ ਕਰ ਦਿੱਤੀ। ਮਤਲਬ ਕਿ ਆਰਮੀ ਤੋਂ ਇਲਾਵਾ ਜਿਹੜੇ ਹੋਰ ਸਿਵਲ ਸਰਵਿਸ ਸੀ, ਉਹਨਾਂ ਦੇ ਜਿਹੜਾ ਤਨਖਾਹਾਂ ਸੀ, ਉਹਨਾਂ 'ਚ ਵੀ ਕਮੀ ਕੀਤੀ ਅਤੇ ਇਹਦੇ ਨਾਲ ਕੰਪਨੀ ਨੂੰ ਲਗਭਗ 5 ਲੱਖ ਰੁਪਏ ਦੀ ਸਾਲਾਨਾ ਬੱਚਤ ਹੋਈ, ਠੀਕ ਹੈ। ਅਤੇ ਕੰਪਨੀ ਦੇ ਜਿਹੜੇ ਗੈਰ ਸੈਨਿਕ ਅਫਸਰ ਸੀ, ਉਹਨਾਂ ਨੇ ਕਾਫੀ ਜ਼ਿਆਦਾ ਵਿਰੋਧ ਕੀਤਾ ਅਤੇ ਐਂਗਲੋ ਭਾਰਤੀ ਅਖਬਾਰਾਂ ਨੇ ਵੀ ਉਸਦੀ ਨਿਖੇਧੀ ਕੀਤੀ, ਮਤਲਬ ਕਿ ਇਸ ਚੀਜ਼ ਦੀ ਕ੍ਰਿਟੀਸਿਜ਼ਮ ਕੀਤਾ ਕਿ ਤਨਖਾਹਾਂ ਕਿਉਂ ਘਟਾਈਆਂ ਗਈਆਂ। ਪਰ ਫਿਰ ਵੀ lord william bentinck ਨੇ ਇਹਦੇ ਵੱਲ ਕੋਈ ਪਰਵਾਹ ਨਹੀਂ ਕੀਤੀ ਅਤੇ ਉਹਨੇ ਜਿਹੜੇ ਕਿ ਜਿਹੜਾ ਆਰਥਿਕ ਹਾਲਾਤ ਸੀ, ਉਹਨੂੰ ਕਾਬੂ ਪਾਉਣ ਦੇ ਲਈ ਤਨਖਾਹਾਂ ਘਟਾਈਆਂ। ਅੱਗੇ ਹੈਗਾ ਥਰਡ, ਗੈਰ ਜ਼ਰੂਰੀ ਨੌਕਰੀਆਂ ਦੀ ਸਮਾਪਤੀ। ਹਾਂਜੀ, lord william bentinck ਨੇ ਜਿਹੜੀਆਂ ਅਜਿਹੀਆਂ ਨੌਕਰੀਆਂ ਸੀ ਜਿਨ੍ਹਾਂ ਦਾ ਕਿਸੇ ਵੀ ਢੰਗ ਦੇ ਨਾਲ, ਮਤਲਬ ਕਿ ਜਿਨ੍ਹਾਂ ਤੋਂ ਬਿਨਾਂ ਹੀ ਆਪਣਾ ਕੰਮ ਚਲਾਇਆ ਜਾ ਸਕਦਾ ਸੀ, ਜਿਨ੍ਹਾਂ ਦੀ ਕੋਈ ਵੀ ਨੀਡ ਨਹੀਂ ਸੀ, ਤਾਂ ਉਹਨਾਂ ਜਿਹੜੇ ਕਿ ਗੈਰ ਜ਼ਰੂਰੀ ਜਿੰਨੇ ਵੀ ਨੌਕਰੀਆਂ ਸੀ, ਉਹਨਾਂ ਨੂੰ ਸਾਰਿਆਂ ਨੂੰ ਖਤਮ ਕਰਤਾ, ਜਿਹਦੇ ਨਾਲ ਕੰਪਨੀ ਨੂੰ ਕਾਫੀ ਆਰਥਿਕ ਲਾਭ ਹੋਇਆ। ਫੋਰਥ ਹੈਗਾ ਭਾਰਤੀ ਕਰਮਚਾਰੀਆਂ ਦੀ ਨਿਯੁਕਤੀ। ਅਤੇ ਸਟੂਡੈਂਟ, ਸਭ ਤੋਂ ਪਹਿਲਾਂ ਤੁਸੀਂ ਹੈਡਿੰਗ ਯਾਦ ਕਰ ਲਿਆ ਕਰੋ, ਫਿਰ ਈਜ਼ੀ ਯਾਦ ਹੋ ਜਾਂਦਾ। ਅਤੇ lord william bentinck ਨੇ ਭਾਰਤੀਆਂ ਨੂੰ ਵੱਧ ਤੋਂ ਵੱਧ ਨੌਕਰੀਆਂ ਦਿੱਤੀਆਂ ਅਤੇ ਨਾਲ ਦੀ ਨਾਲ ਜਦੋਂ ਭਾਰਤੀਆਂ ਨੂੰ ਨੌਕਰੀਆਂ ਦਿੱਤੀਆਂ ਗਈਆਂ, ਕਿਉਂਕਿ ਉਹਨਾਂ ਨੂੰ ਪੇ ਪਹਿਲਾਂ ਹੀ ਘੱਟ ਸੀ, ਜਦੋਂ ਹੋਰ ਐਵੇਂ ਦੇ ਭਾਰਤੀ ਲਾਗੂ ਕਰ ਲਏ ਤਾਂ ਪੇ ਤਾਂ ਘੱਟੇ ਸੀ। ਤਾਂ ਜਦੋਂ ਪੇ ਘੱਟ ਸੀ, ਬੇਸ਼ੱਕ ਜਿੰਨੇ ਮਰਜ਼ੀ ਰੱਖ ਲੈਂਦੇ। ਤਾਂ ਜਿਹੜੇ ਅੰਗਰੇਜ਼ ਸੀ, ਉਹਨਾਂ ਨੂੰ ਘਟਾਇਆ ਨੌਕਰੀਆਂ ਤੋਂ, ਕਿਉਂਕਿ ਉਹਨਾਂ ਨੂੰ ਜ਼ਿਆਦਾ ਪੇ ਦੇਣੀ ਪੈਂਦੀ ਸੀ, ਜਿਸ ਕਰਕੇ ਭਾਰਤੀ ਨੂੰ ਵੱਧ ਤੋਂ ਵੱਧ ਲਾਗੂ ਕੀਤਾ ਤਾਂ ਕਿ ਉਹਨਾਂ ਨੂੰ ਪੇ ਘੱਟ 'ਤੇ ਉਹ ਸੈਟਿਸਫਾਈ ਹੋ ਜਾਂਦੇ ਸੀ, ਜਿਹਦੇ ਨਾਲ ਕੰਪਨੀ ਨੂੰ ਕਾਫੀ ਜ਼ਿਆਦਾ ਬੱਚਤ ਹੋਈ। ਅਤੇ ਇਹਦਾ ਕਾਰਨ ਅੰਗਰੇਜ਼ਾਂ ਦੇ ਮੁਕਾਬਲੇ ਕਿਉਂਕਿ ਭਾਰਤੀ ਘੱਟ ਤਨਖਾਹ ਲੈਂਦੇ ਸੀ, ਜਿਵੇਂ ਮੈਂ ਤੁਹਾਨੂੰ ਦੱਸ ਹੀ ਦਿੱਤਾ। ਹਾਂਜੀ, ਨੈਕਸਟ ਹੈਗਾ ਫਿਫਥ ਪੁਆਇੰਟ ਸਟੂਡੈਂਟਸ, ਮਾਲੀਆ ਰਹਿਤ ਜ਼ਮੀਨਾਂ ਦੀ ਜ਼ਬਤੀ। ਕੁਛ ਜ਼ਿਮੀਂਦਾਰਾਂ ਕੋਲ ਮਾਲੀਆ ਰਹਿਤ ਜ਼ਮੀਨਾਂ ਸੀ, ਮਤਲਬ ਕਿ ਜਿਨ੍ਹਾਂ ਤੋਂ ਕੋਈ ਵੀ ਸਰਕਾਰ ਟੈਕਸ ਨਹੀਂ ਸੀ ਲੈਂਦੀ, ਨਾ ਹੀ ਉਹ ਸਰਕਾਰ ਨੂੰ ਟੈਕਸ ਦੇ ਰਹੇ ਸੀ ਉਹ ਜ਼ਮੀਨਾਂ। ਅਤੇ lord william bentinck ਨੇ ਸਭ ਤੋਂ ਪਹਿਲਾਂ ਅਜਿਹੇ ਨਾਗਰਿਕਾਂ ਦੀ ਪੜਤਾਲ ਕੀਤੀ ਜਿਨ੍ਹਾਂ ਦੇ ਮਾਲਕਾਂ ਵਾਲਾ ਜਿਹੜਾ ਪ੍ਰਮਾਣ ਪੱਤਰ ਸੀ, ਉਹ ਗਵਾਚ ਗਿਆ ਸੀ। ਅਤੇ lord william bentinck ਨੇ ਫਿਰ ਉਹਨਾਂ ਕੋਲੋਂ, ਜਿਨ੍ਹਾਂ ਕੋਲ ਪ੍ਰਮਾਣ ਪੱਤਰ ਗਵਾਚ ਗਿਆ ਸੀ, ਉਹਨਾਂ ਕੋਲੋਂ ਜ਼ਮੀਨ ਹੈ ਜਿਹੜੀ ਕਿ ਖੋਹ ਲਈ, ਉਹਨਾਂ ਦੀ ਜ਼ਮੀਨ ਜ਼ਬਤ ਕਰ ਲਈ ਜਾਂ ਫਿਰ ਬਾਕੀ ਸਭ ਜਗੀਰਾਂ 'ਤੇ ਉਹਨਾਂ ਦਾ ਟੈਕਸ ਲਗਾਤਾ। ਇਸ ਤਰ੍ਹਾਂ ਕੰਪਨੀ ਨੂੰ ਆਮਦਨ ਹੋ ਗਈ, ਮਤਲਬ ਕਿ ਜਿਹੜੇ ਟੈਕਸ ਫਰੀ ਸੀ ਉਹਨਾਂ ਦਾ ਟੈਕਸ ਲਗਾਤਾ ਜਾਂ ਫਿਰ ਉਹਨਾਂ ਦੀ ਜਿਹੜੀ ਜ਼ਮੀਨ ਸੀ ਉਹਨਾਂ ਨੂੰ ਜ਼ਬਤ ਕਰ ਲਿਆ, ਜਿਹਤੋਂ ਸਰਕਾਰ ਨੂੰ ਲਗਭਗ 30 ਲੱਖ ਰੁਪਏ ਦਾ ਵਾਧਾ ਹੋਇਆ। ਅੱਗੇ ਹੈਗਾ 6th point, ਅਫੀਮ ਵਪਾਰ ਦੇ ਵਿੱਚ ਸੁਧਾਰ। lord william bentinck ਨੇ ਮਾਲਵਾ, ਬਨਾਰਸ ਅਤੇ ਬਿਹਾਰ ਦੇ ਵਿੱਚ ਅਫੀਮ ਦੇ ਵਪਾਰ, ਉਚਿਤ ਅਫੀਮ ਦੇ ਵਪਾਰ ਦਾ ਚੰਗੇ ਢੰਗ ਦੇ ਨਾਲ ਪ੍ਰਬੰਧ ਕੀਤਾ। ਇਸ ਤੋਂ ਪਹਿਲਾਂ ਇੱਥੋਂ ਪੁਰਤਗਾਲੀ ਅਫੀਮ ਖਰੀਦ ਕੇ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਂਦੇ ਸੀ ਅਤੇ ਕਾਫੀ ਜ਼ਿਆਦਾ ਲਾਭ ਕਮਾਉਂਦੇ ਸੀ। ਅਤੇ ਇਸ ਵਪਾਰ ਨੂੰ ਬੰਦ ਕਰਨ ਲਈ lord william bentinck ਨੇ ਅਫੀਮ ਨੂੰ ਇਹਨਾਂ ਪ੍ਰਦੇਸ਼ਾਂ ਤੋਂ ਸਿੱਧੇ ਮੁੰਬਈ ਦੇ ਵਿੱਚ ਭੇਜਣ ਲਈ ਲਾਇਸੈਂਸ ਪ੍ਰਥਾ ਜਾਰੀ ਕਰਤੀ। ਮਤਲਬ ਕਿ ਜਿਹੜੇ ਪਹਿਲਾਂ ਪੁਰਤਗਾਲੀ ਲੈ ਕੇ ਜਾਂਦੇ ਸੀ, ਪੁਰਤਗਾਲੀ ਵਾਲਾ ਵਪਾਰ ਬੰਦ ਕਰਕੇ ਉਹਨਾਂ ਨੇ ਸਿੱਧਾ ਕੀ ਕਰਤਾ? ਅਫੀਮ ਨੂੰ ਪ੍ਰਦੇਸ਼ਾਂ ਦੇ ਵਿੱਚ ਭੇਜਣ ਦੇ ਲਈ ਸਿੱਧਾ ਮੁੰਬਈ ਦੇ ਵਿੱਚ, ਪ੍ਰਦੇਸ਼ ਤੋਂ ਸਿੱਧਾ ਮੁੰਬਈ ਦੇ ਵਿੱਚ ਭੇਜਣ ਦੇ ਲਈ ਲਾਇਸੈਂਸ ਪ੍ਰਥਾ ਚਲਾਤੀ, ਜਿਹਦੇ ਨਾਲ ਸਰਕਾਰ ਨੂੰ ਆਮਦਨ ਹੋ ਗਈ। ਅਤੇ ਅੱਗੇ ਹੈਗਾ ਇਸ ਤੋਂ ਇਲਾਵਾ ਹੋਰ ਸੁਧਾਰ, lord william bentinck ਨੇ ਉੱਤਰ ਪ੍ਰਦੇਸ਼ ਦੇ ਵਿੱਚ ਭੂਮੀ ਦਾ ਨਵਾਂ ਬੰਦੋਬਸਤ ਕਰਕੇ ਭੂਮੀ ਦੀ ਆਮਦਨ ਨੂੰ ਵਧਾਇਆ। 3 ਸਾਲਾਂ ਲਈ ਭੂਮੀ ਦਾ ਨਵਾਂ ਬੰਦੋਬਸਤ ਕੀਤਾ ਗਿਆ ਅਤੇ ਇਲਾਹਾਬਾਦ ਦੇ ਵਿੱਚ ਬੋਰਡ ਆਫ ਰੈਵਨਿਊ ਸਥਾਪਿਤ ਕੀਤਾ ਗਿਆ। ਰੈਵਨਿਊ ਹੋ ਗਿਆ ਟੈਕਸ ਪ੍ਰਬੰਧੀ, ਲਗਾਨ ਸੰਬੰਧੀ। ਇਸ ਤੋਂ ਇਲਾਵਾ ਮਾਲਵਾ, ਬਿਹਾਰ ਅਤੇ ਬੰਗਾਲ ਦੇ ਵਿੱਚ ਅਫੀਮ ਦੀ ਉਪਜ ਵਧਾਉਣ ਦੇ ਯਤਨ ਕੀਤੇ ਗਏ। ਇਹਨਾਂ ਕਾਰਜਾਂ ਨਾਲ ਕੰਪਨੀ ਨੂੰ ਕਾਫੀ ਜ਼ਿਆਦਾ ਆਰਥਿਕ ਲਾਭ ਪਹੁੰਚਿਆ। ਅੱਗੇ ਆ ਜਾਊਗਾ ਪ੍ਰਸ਼ਾਸਨਿਕ ਸੁਧਾਰ, ਐਡਮਿਨਿਸਟ੍ਰੇਟਿਵ ਰਿਫਾਰਮਸ। ਹਾਂਜੀ, ਪਹਿਲਾਂ ਆ ਜਾਊਗਾ ਉੱਚੇ ਅਹੁਦਿਆਂ 'ਤੇ ਭਾਰਤੀਆਂ ਦੀ ਨਿਯੁਕਤੀ। ਹਾਂਜੀ, lord william bentinck ਕਿਉਂਕਿ ਭਾਰਤੀਆਂ ਨੂੰ ਘੱਟ ਨੌਕਰੀਆਂ 'ਤੇ ਵੀ ਉਹਨੂੰ ਸੈਟਿਸਫਾਈ ਕਰ ਦਿੰਦੇ ਸੀ, ਘੱਟ ਪੇ ਦੇ ਕੇ। lord william bentinck ਤੋਂ ਪਹਿਲਾਂ ਭਾਰਤੀਆਂ ਨੂੰ ਉੱਚੇ ਅਹੁਦਿਆਂ 'ਤੇ ਜਿਹੜੇ ਕਿ ਨਿਯੁਕਤ ਨਹੀਂ ਕੀਤਾ ਜਾਂਦਾ ਸੀ। ਉੱਚ ਅਹੁਦਿਆਂ 'ਤੇ ਜਿਹੜੇ ਕਿ ਨਹੀਂ ਨਿਯੁਕਤ ਕੀਤਾ ਜਾਂਦਾ ਸੀ, ਤਾਂ ਇਹਨਾਂ ਅਹੁਦਿਆਂ 'ਤੇ, ਜਿਹੜੇ ਉੱਚ ਅਹੁਦਿਆਂ 'ਤੇ, ਉਹਨਾਂ ਨੂੰ ਸਿਰਫ ਯੂਰਪੀਅਨਾਂ ਲਈ ਹੀ ਰੱਖੇ ਗਏ ਸੀ। lord william bentinck ਨੇ ਇਸ ਨੀਤੀ ਨੂੰ ਚੇਂਜ ਕਰਤਾ। ਉਹਨਾਂ ਨੇ ਯੂਰਪੀਅਨਾਂ ਦੀ ਥਾਂ 'ਤੇ ਭਾਰਤੀ ਨੂੰ ਉੱਚੇ ਅਹੁਦਿਆਂ 'ਤੇ ਨਿਯੁਕਤ ਕਰਨਾ ਸ਼ੁਰੂ ਕਰਤਾ, ਭਾਰਤੀਆਂ ਦੀ ਅਪੁਆਇੰਟਮੈਂਟ ਕਰਤੀ ਇੰਡੀਅਨ ਦੀ। ਉਸਦਾ ਵਿਸ਼ਵਾਸ ਸੀ ਕਿ ਭਾਰਤੀ ਯੋਗਤਾ ਦੇ ਵਿੱਚ ਘੱਟ ਨਹੀਂ ਹਨ ਅਤੇ ਦੂਜੇ ਪਾਸੇ ਭਾਰਤੀ ਨੂੰ ਘੱਟ ਤਨਖਾਹ ਦੇਣੀ ਪੈਂਦੀ ਸੀ। ਠੀਕ ਹੈ, ਮਤਲਬ ਕਿ ਭਾਰਤੀ ਘੱਟ ਪੇ 'ਤੇ ਵੀ ਸੈਟਿਸਫਾਈ ਹੋ ਜਾਂਦੇ ਸੀ ਅਤੇ ਇਸ ਤੋਂ ਇਲਾਵਾ ਉਹਨੂੰ ਲੱਗਦਾ ਸੀ ਕਿ ਇੰਡੀਅਨ ਵੀ ਜਿਹੜੇ ਕਿ ਕੁਛ ਨਾ ਕੁਛ ਇਹਨਾਂ 'ਚ ਟੈਲੈਂਟ ਹੈ, ਕਿਸੇ ਟੈਲੈਂਟ ਤੋਂ ਇਹ ਘੱਟ ਨਹੀਂ। ਇਸ ਕਰਕੇ ਉਹਨਾਂ ਨੇ ਭਾਰਤੀਆਂ ਨੂੰ ਉੱਚੇ ਅਹੁਦਿਆਂ 'ਤੇ 1833 ਈਸਵੀ ਦੇ ਚਾਰਟ ਦੀ ਧਾਰਾ ਉੱਤੇ ਫੁੱਲ ਚੜ੍ਹਾਏ। ਮਤਲਬ ਕਿ ਜਿਹੜੇ 1833 ਈਸਵੀ 'ਚ ਚਾਰਟ ਐਕਟ ਪਾਸ ਹੋਇਆ ਸੀ, ਜਿਹਦੇ ਵਿੱਚ ਕਿਸੇ ਨੂੰ ਵੀ ਜਾਤ, ਧਰਮ, ਲਿੰਗ ਦੇ ਆਧਾਰ 'ਤੇ ਕੋਈ ਭੇਦਭਾਵ ਕੀਤੇ ਬਿਨਾਂ ਉੱਚੇ ਅਹੁਦਿਆਂ 'ਤੇ ਨਿਯੁਕਤ ਕੀਤਾ ਜਾਣਾ ਸੀ, ਤਾਂ ਉਹਨੂੰ ਇੰਪਲੀਮੈਂਟ ਕੀਤਾ।
ਤੇ lord william Bentinck ਨੇ ਉਸੇ ਧਾਰਾ 'ਤੇ ਪੂਰੀ ਤਰੀਕੇ ਨਾਲ ਅਮਲ ਕੀਤਾ ਤੇ ਭਾਰਤੀ ਨੂੰ ਉੱਚੇ ਅਹੁਦਿਆਂ ਦੇ ਕੇ ਵਿਲੀਅਮ ਬੈਂਟਿੰਕ ਨੇ ਇੱਕ ਆਦਰਸ਼ ਸਥਾਪਿਤ ਕੀਤਾ। ਅੱਗੇ ਆ ਜਾਊਗਾ ਸੈਕਿੰਡ, ਕਲੈਕਟਰਾਂ ਤੇ ਜੱਜਾਂ ਦੇ ਕੰਮਾਂ ਵਿੱਚ ਸੁਮੇਲ। lord william Bentinck ਨੇ ਕਲੈਕਟਰਾਂ ਨੂੰ ਮਾਲੀਆ ਸੰਬੰਧੀ ਜਿਹੜੇ ਕਾਰਜਾਂ ਤੋਂ ਇਲਾਵਾ ਨਿਆਂਇਕ ਅਧਿਕਾਰ ਵੀ ਦਿੱਤੇ। ਮਤਲਬ ਕਿ ਜਿਹੜੇ ਕਲੈਕਟਰ ਸੀ, ਉਹਨਾਂ ਨੂੰ ਸਿਰਫ ਪਹਿਲਾਂ ਮਾਲੀਆ ਜਿਹੜੇ ਕਿ ਕਾਰਜ ਮਿਲਦੇ ਸੀ, ਤਾਂ ਹੁਣ ਇਹਨਾਂ ਨੂੰ ਨਿਆਂਇਕ ਅਧਿਕਾਰ ਵੀ ਸੌਂਪਤੇ। ਤੇ ਦੋ ਤਰ੍ਹਾਂ ਦੇ ਕੰਮ, ਮਤਲਬ ਕਿ ਦੋ ਤਰ੍ਹਾਂ ਦੇ ਵੱਖ-ਵੱਖ ਕੰਮ ਇੱਕ ਹੀ ਵਿਅਕਤੀ ਕੋਲੋਂ ਕਰਵਾ ਲਏ ਗਏ। ਪਹਿਲਾਂ ਕਿੱਥੇ ਅਲੱਗ-ਅਲੱਗ ਪੇ ਦੇਣੀ ਪੈਂਦੀ ਸੀ, ਅਲੱਗ-ਅਲੱਗ ਅਪੁਆਇੰਟ ਕਰਨੇ ਪੈਂਦੇ ਸੀ। ਹੁਣ ਜਦੋਂ ਇੱਕੋ ਬੰਦਾ ਕੰਮ ਕਰ ਦੂਗਾ ਤਾਂ ਜਿਹੜੇ ਦੂਜੇ ਬੰਦੇ ਨੂੰ ਪੇ ਦੇਣੀ ਸੀ, ਉਹਦੇ ਨਾਲ ਪੈਸਾ ਬਚਤ ਹੋ ਗਿਆ, ਠੀਕ ਹੈ, ਕਿਉਂਕਿ ਉਹਨਾਂ ਦਾ ਵਿਸ਼ਵਾਸ ਸੀ ਕਿ ਇਹਦੇ ਨਾਲ ਜ਼ਿਲ੍ਹੇ ਦੇ ਪ੍ਰਸ਼ਾਸਨ ਪ੍ਰਬੰਧ ਵਿੱਚ ਵੀ ਕੁਸ਼ਲਤਾ ਆਊਗੀ ਤੇ ਧਨ ਦੀ ਬਚਤ ਹੋਊਗੀ। ਅੱਗੇ ਥਰਡ ਪੁਆਇੰਟ ਆ ਪ੍ਰੈਸ ਸੰਬੰਧੀ ਉਦਾਰ ਨੀਤੀ। ਹਾਂਜੀ, ਨਿਊਜ਼ਪੇਪਰ ਵਗੈਰਾ। lord william Bentinck ਨੇ ਪ੍ਰੈਸ ਦੇ ਪ੍ਰਤੀ ਉਦਾਰਤਾ ਨੀਤੀ ਅਪਣਾਈ। ਉਸ ਸਮੇਂ ਦੀਆਂ ਅਖਬਾਰਾਂ ਵਿੱਚ ਸਿਵਲ ਤੇ ਸੈਨਿਕ ਕਰਮਚਾਰੀ ਸੀ ਜਿਹੜੇ, ਉਹਨਾਂ ਦੇ ਭੱਤਿਆਂ ਦੇ ਵਿੱਚ ਕਮੀ ਕੀਤੀ ਗਈ, ਕਮੀ ਦੀ ਕਰੜੀ ਆਲੋਚਨਾ ਕੀਤੀ ਗਈ ਸੀ। ਮਤਲਬ ਕਿ ਜਿਹੜੇ ਉਸ ਸਮੇਂ ਦੇ ਸਿਵਲ ਤੇ ਸੈਨਿਕ ਕਰਮਚਾਰੀਆਂ ਦੇ ਤਨਖਾਹ ਸੀ, ਉਹਨਾਂ ਨੂੰ ਘਟਾ ਦਿੱਤਾ ਗਿਆ, ਜਿਨ੍ਹਾਂ ਦੀ ਕਰੜੀ ਆਲੋਚਨਾ ਕੀਤੀ ਗਈ ਸੀ ਇਹਨਾਂ ਦੇ ਵਿੱਚ, ਨਿਊਜ਼ਪੇਪਰਾਂ ਦੇ ਵਿੱਚ। ਤੇ ਕਈ ਹੋਰ ਗਵਰਨਰ ਜਨਰਲ ਉਸੇ ਵੇਲੇ ਪ੍ਰੈਸ ਉੱਤੇ ਰੋਕ ਲਗਾ ਦਿੰਦੇ ਸੀ, ਰੋਕ ਲਗਾ ਦਿੰਦਾ, ਬਟ ਵਿਲੀਅਮ ਬੈਂਟਿੰਕ ਨੇ ਅਖਬਾਰਾਂ 'ਤੇ ਕਿਸੇ ਵੀ ਤਰੀਕੇ ਦੀ ਰੋਕ ਨਾ ਲਗਾਈ। ਮਤਲਬ ਕਿ ਜੇ ਕੋਈ ਹੋਰ ਹੁੰਦਾ ਵੀ ਇੰਨਾ ਕ੍ਰਿਟੀਸਿਜ਼ਮ ਹੋ ਰਿਹਾ ਤਾਂ ਇਹਨਾਂ 'ਤੇ ਰੋਕ ਲਗਾ ਦਿੰਦਾ, ਬਟ lord william Bentinck ਨੇ ਕੋਈ ਰੋਕ ਨਹੀਂ ਲਗਾਈ। ਉਂਝ ਵੀ ਉਸਦੇ ਸਮੇਂ ਦੇ ਵਿੱਚ ਪ੍ਰੈਸ ਦੀ ਸੁਤੰਤਰਤਾ ਬਣੀ ਰਹੀ, ਮਤਲਬ ਕਿ ਪ੍ਰੈਸ ਨੂੰ ਨਿਰਪੱਖ ਹੀ ਰਹਿਣ ਦਿੱਤਾ ਗਿਆ। ਤਾਂ ਹੋਰ ਤਾਂ ਹੋਰ ਵਿਲੀਅਮ ਬੈਂਟਿੰਕ ਨੇ ਪ੍ਰੈਸ ਉੱਤੇ ਪਹਿਲਾਂ ਤੋਂ ਲੱਗੀਆਂ ਹੋਈਆਂ ਜਿਹੜੀਆਂ ਰੋਕਾਂ ਸੀ, ਉਹਨਾਂ ਨੂੰ ਵੀ ਪਾਲਣਾ ਨਾ ਕੀਤਾ ਤੇ ਇਹ ਉਸਦੀ ਪ੍ਰੈਸ ਪ੍ਰਤੀ ਉਦਾਰਤਾ ਦਾ ਸਭ ਤੋਂ ਵੱਡਾ ਸਬੂਤ ਆ। ਮਤਲਬ ਕਿ ਉਹਨਾਂ ਨੇ ਨਿਊਜ਼ਪੇਪਰ ਜੋ ਵੀ ਸੀ ਉਸ ਸਮੇਂ ਦੇ ਵਿੱਚ ਪ੍ਰੈਸ, ਉਹਨੂੰ ਸੁਤੰਤਰ ਰੱਖਿਆ। ਅੱਗੇ ਹੈਗਾ ਫੋਰਥ ਪੁਆਇੰਟ, ਉੱਤਰ ਪੱਛਮੀ ਪ੍ਰਾਂਤ ਦੀ ਮਾਲੀਆ ਵਿਵਸਥਾ। ਹਾਂਜੀ, lord william Bentinck ਨੇ ਉੱਤਰ ਪੱਛਮੀ ਪ੍ਰਾਂਤ ਦੇ ਵਿੱਚ ਇੱਕ ਸ੍ਰੇਸ਼ਟ ਮਾਲੀਆ ਵਿਵਸਥਾ ਸ਼ੁਰੂ ਕੀਤੀ, ਲੈਂਡ ਰੈਵਨਿਊ। ਪ੍ਰਾਂਤ ਦੀ ਸਾਰੀ ਭੂਮੀ ਦੀ ਪੈਮਾਇਸ਼ ਕੀਤੀ ਗਈ, ਭੂਮੀ ਦੀ ਉਪਜਾਊ ਸ਼ਕਤੀ ਦੇ ਆਧਾਰ 'ਤੇ ਉਹਦਾ ਵਰਗੀਕਰਨ ਕੀਤਾ ਗਿਆ। ਭੂਮੀ ਦੀ ਇਹ ਵਿਵਸਥਾ 30 ਸਾਲਾਂ ਲਈ ਲਾਗੂ ਕੀਤੀ ਗਈ। ਤੇ ਕੁਝ ਵਿਦਵਾਨਾਂ ਦੇ ਅਨੁਸਾਰ lord william Bentinck ਦੁਆਰਾ ਸ਼ੁਰੂ ਕੀਤੀ ਗਈ ਇਹ ਮਾਲੀਆ ਵਿਵਸਥਾ ਟੋਡਰਮਲ ਦੀ ਵਿਵਸਥਾ ਦੇ ਨਾਲ ਮੇਲ ਖਾਂਦੀ ਸੀ ਤੇ ਇਸ ਦੀ ਦੇਖਭਾਲ ਲਈ ਇਲਾਹਾਬਾਦ ਦੇ ਵਿੱਚ ਇੱਕ ਮਾਲ ਬੋਰਡ ਦੀ ਸਥਾਪਨਾ ਵੀ ਕੀਤੀ ਗਈ। ਇਹ ਸੀ ਉਹਦੇ ਜਿਹੜੇ ਕਿ ਪ੍ਰਸ਼ਾਸਨਿਕ ਸੁਧਾਰ। ਰਿਪੀਟ ਕਰ ਦਿੰਦੇ ਪੁਆਇੰਟ: ਉੱਚੇ ਅਹੁਦਿਆਂ ਦਾ ਭਾਰਤੀ ਦੀ ਨਿਯੁਕਤੀ, ਕਲੈਕਟਰਾਂ ਤੇ ਜੱਜਾਂ ਦੇ ਕੰਮਾਂ ਦੇ ਵਿੱਚ ਸੁਮੇਲਤਾ ਪੈਦਾ ਕਰਤੀ, ਇੱਕ ਜਣੇ ਨੂੰ ਇਹ ਕੰਮ ਸੌਂਪਤੇ ਇਹ, ਪ੍ਰੈਸ ਸੰਬੰਧੀ ਉਦਾਰਤਾ ਨੀਤੀ ਬਣਾਈ, ਉਹਦੇ ਪ੍ਰਤੀ ਕੋਈ ਵੀ ਸਟ੍ਰਿਕਨੈਸ ਨਹੀਂ ਅਪਣਾਈ ਗਈ ਤੇ ਉੱਤਰ ਪੱਛਮੀ ਪ੍ਰਾਂਤਾਂ ਦੀ ਮਾਲੀਆ ਵਿਵਸਥਾ ਕੀਤੀ ਗਈ। ਸਮਾਜਿਕ ਸੋਸ਼ਲ ਰਿਫਾਰਮਸ ਕਿਹੜੇ ਸੀ? ਸਤੀ ਪ੍ਰਥਾ ਦਾ ਅੰਤ। lord william Bentinck ਨੇ ਹਿੰਦੂ ਸਮਾਜ ਦੇ ਵਿੱਚ ਜਿਹੜੀ ਪ੍ਰਾਚੀਨ ਤੋਂ ਚੱਲੀ ਆ ਰਹੀ ਸੀ ਸਤੀ ਪ੍ਰਥਾ, ਉਹਦਾ ਅੰਤ ਕੀਤਾ। ਇਸ ਪ੍ਰਥਾ ਦੇ ਅਨੁਸਾਰ ਸੀ ਕਿ ਵੀ ਜੇ ਕੋਈ ਵਿਧਵਾ ਔਰਤ ਹੋ ਜਾਂਦੀ ਸੀ ਤਾਂ ਉਹਦੇ ਪਤੀ ਦੀ ਮ੍ਰਿਤਕ ਪਤੀ ਦੀ ਚਿਤਾ ਦੇ ਨਾਲ ਹੀ ਉਹਨੂੰ ਜਿੰਦਾ ਸਾੜ ਦਿੱਤਾ ਜਾਂਦਾ ਸੀ, ਜਿਹੜੀ ਲੇਡੀ ਵਿਧਵਾ ਹੁੰਦੀ ਸੀ। ਅਤੇ ਸੜਨ ਤੋਂ ਪਹਿਲਾਂ ਔਰਤ ਨੂੰ ਆਪਣੇ ਗਹਿਣੇ ਕੱਪੜੇ ਉਤਾਰਨ ਲਈ ਮਜਬੂਰ ਕੀਤਾ ਜਾਂਦਾ ਸੀ ਅਤੇ ਸਾਰਾ ਮਾਲ ਬ੍ਰਾਹਮਣਾਂ ਦੀ ਜੇਬ ਦੇ ਵਿੱਚ ਜਾਂਦਾ ਸੀ, ਜਿਹੜੇ ਉਹਦੇ ਗਹਿਣੇ ਵਗੈਰਾ ਹੁੰਦੇ ਸੀ। ਅਤੇ ਬੁਰੀ ਪ੍ਰਥਾ ਬੰਗਾਲ ਦੇ ਵਿੱਚ ਵਧੇਰੇ ਪ੍ਰਚਲਿਤ ਸੀ। lord william bentinck ਨੇ ਸਭ ਤੋਂ ਪਹਿਲਾਂ, ਕਈ ਸ਼ਾਸਕਾਂ ਨੇ ਵੀ ਇਸ ਪ੍ਰਥਾ ਨੂੰ ਖਤਮ ਕਰਨ ਲਈ ਯਤਨ ਕੀਤੇ, ਪਰੰਤੂ ਹਿੰਦੂ ਜਨਤਾ ਦੇ ਵਿਰੋਧ ਕਰਕੇ ਉਹ ਸਫਲ ਨਾ ਹੋ ਸਕੇ। ਪਰ lord william bentinck ਨੇ ਰਾਜਾ ਰਾਮ ਮੋਹਨ ਰਾਏ ਦੀ ਹੈਲਪ ਦੇ ਨਾਲ 1829 ਈਸਵੀ ਦੇ ਵਿੱਚ ਇਸ ਦੇ ਸੰਬੰਧੀ ਇੱਕ ਕਾਨੂੰਨ ਪਾਸ ਕਰਤਾ, ਇਹਨੂੰ ਗੈਰ ਕਾਨੂੰਨੀ ਐਲਾਨ ਕਰਤਾ। ਮਤਲਬ ਕਿ ਜੇ ਕੋਈ ਐਵੇਂ ਕਰੂਗਾ ਤਾਂ ਉਹ ਗੈਰ ਕਾਨੂੰਨੀ ਹੋਊਗਾ। ਅਤੇ ਇਸ ਐਲਾਨ ਦੇ ਨਾਲ ਕਿਸੇ ਵੀ ਔਰਤ ਨੂੰ ਸਤੀ ਹੋਣ ਲਈ ਪ੍ਰੇਰਿਤ ਕਰਨ ਵਾਲੇ ਵਿਅਕਤੀ ਨੂੰ ਵੀ ਸਜ਼ਾ ਦਿੱਤੀ ਗਈ ਸੀ। ਮਤਲਬ ਕਿ ਇਹ ਕਿਹਾ ਗਿਆ ਸੀ ਵੀ ਜੇ ਕੋਈ ਸੁਜੈਸ਼ਨ ਵੀ ਦਊਗਾ ਕਿ ਸਤੀ ਕੀਤਾ ਜਾਵੇ ਤਾਂ ਉਹਨੂੰ ਵੀ ਸਜ਼ਾ ਮਿਲੂਗੀ। ਹਾਂਜੀ, ਅੱਗੇ ਹੈਗਾ ਠੱਗੀ ਦਾ ਅੰਤ। lord william bentinck ਦੇ ਸਮੇਂ ਠੱਗ ਲੋਕਾਂ ਨੇ ਮੱਧ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਆਤੰਕ ਮਚਾਇਆ ਹੋਇਆ ਸੀ। ਭੋਲੇ ਭਾਲੇ ਯਾਤਰੀ ਨੂੰ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਲਗਾ ਕੇ ਲੁੱਟ ਲੈਂਦੇ ਸੀ ਅਤੇ ਇਹਨਾਂ ਠੱਗਾਂ ਨੇ ਆਪਣੇ ਗੁਪਤ ਇਸ਼ਾਰੇ ਬਣਾਏ ਹੋਏ ਸੀ ਅਤੇ ਜਨਤਾ ਇਹਨਾਂ ਕੋਲੋਂ ਬਹੁਤ ਦੁਖੀ ਸੀ। ਤਾਂ ਠੱਗੀ ਦਾ ਅੰਤ ਕਰਨ ਲਈ lord william bentinck ਨੇ 1830 ਈਸਵੀ ਦੇ ਵਿੱਚ ਕਰਨਲ ਸਲੀਮੈਨ ਨੂੰ ਹੁਕਮ ਕੀਤਾ ਅਤੇ ਉਸਨੇ 6 ਸਾਲਾਂ ਦੇ ਅੰਦਰ ਲਗਭਗ 1500 ਠੱਗਾਂ ਦਾ ਅੰਤ ਕਰਤਾ ਅਤੇ ਬਾਕੀ ਬਚੇ ਹੋਏ ਠੱਗਾਂ ਨੂੰ ਫੜ ਕੇ ਜਬਲਪੁਰ ਦੇ ਸੁਧਾਰ ਗ੍ਰਹਿ ਦੇ ਵਿੱਚ ਭੇਜ ਦਿੱਤਾ ਗਿਆ। ਇਸ ਤਰ੍ਹਾਂ lord william bentinck ਨੇ ਦੁਖੀ ਜਨਤਾ ਨੂੰ ਠੱਗਾਂ ਤੋਂ ਬਚਾਇਆ। ਅੱਗੇ ਹੈਗਾ ਮਨੁੱਖੀ ਬਲੀ 'ਤੇ ਰੋਕ। ਉੜੀਸਾ ਦੀਆਂ ਅਸੱਭਿਅਕ ਜਾਤਾਂ ਆਪਣੇ ਦੇਵੀ ਦੇਵਤਿਆਂ ਨੂੰ ਖੁਸ਼ ਕਰਨ ਲਈ ਮਨੁੱਖ ਦੀ ਬਲੀ ਦੇ ਦਿੰਦੇ ਸੀ ਅਤੇ lord william bentinck ਨੇ ਇਸ ਪ੍ਰਥਾ ਦਾ ਵੀ ਅੰਤ ਕੀਤਾ। ਕੁੜੀਆਂ ਮਾਰਨ 'ਤੇ ਰੋਕ। ਰਾਜਸਥਾਨ ਅਤੇ ਕਾਠੀਆਵਾੜੀ ਦੇ ਵਿੱਚ ਕੁਝ ਅਜਿਹੀਆਂ ਜਾਤਾਂ ਸੀ ਜਿਹੜੇ ਕੁੜੀਆਂ ਨੂੰ ਪੈਦਾ ਹੁੰਦੇ ਹੀ ਮਾਰ ਦਿੰਦੇ ਸੀ ਅਤੇ lord william bentinck ਨੇ ਇਸ ਭੈੜੀ ਪ੍ਰਥਾ ਉੱਤੇ ਵੀ ਕਾਨੂੰਨੀ ਪਾਬੰਦੀ ਲਗਾਈ। ਸੋ ਇਹ ਸੀ ਸਮਾਜਿਕ ਸੁਧਾਰ, ਸਤੀ ਪ੍ਰਥਾ ਦਾ ਅੰਤ, ਠੱਗੀ ਪ੍ਰਥਾ ਦਾ ਅੰਤ, ਕੁੜੀ ਮਾਰਨ 'ਤੇ ਰੋਕ, ਮਨੁੱਖੀ ਬਲੀ 'ਤੇ ਰੋਕ। ਅੱਗੇ ਹੁਣ ਸਿੱਖਿਆ ਸੰਬੰਧੀ ਕੀ ਸੁਧਾਰ ਕੀਤੇ ਗਏ? ਸਭ ਤੋਂ ਪਹਿਲਾਂ, ਹਾਂਜੀ, ਸਿੱਖਿਆ ਮਾਧਿਅਮ ਦੀ ਨੀਤੀ। lord william bentinck ਨੇ ਸਿੱਖਿਆ ਪ੍ਰਤੀ ਧਿਆਨ ਦਿੱਤਾ। 1813 ਈਸਵੀ ਵਿੱਚ ਅੰਗਰੇਜ਼ੀ ਸਰਕਾਰ ਨੇ ਇੱਕ ਭਾਰਤੀਆਂ ਦੀ ਸਿੱਖਿਆ ਉੱਤੇ 1 ਲੱਖ ਰੁਪਏ ਸਾਲਾਨਾ ਖਰਚ ਕਰਨ ਦਾ ਨਿਸ਼ਚਾ ਕੀਤਾ ਸੀ ਅਤੇ ਉਸ ਸਮੇਂ ਇਹ ਰੁਪਇਆ ਫਾਰਸੀ, ਸੰਸਕ੍ਰਿਤ, ਅਰਬੀ ਦੀ ਸਿੱਖਿਆ 'ਤੇ ਖਰਚ ਕੀਤਾ ਜਾਂਦਾ ਸੀ। ਹਾਂਜੀ, ਪਹਿਲਾ ਪੁਆਇੰਟ ਹੈ ਸਿੱਖਿਆ ਮਾਧਿਅਮ ਦੀ ਨੀਤੀ। lord william bentinck ਨੇ ਇਸ ਗੱਲ 'ਤੇ ਇੱਕ ਝਗੜਾ ਖੜ੍ਹਾ ਕੀਤਾ ਕਿ ਭਾਰਤ ਵਿੱਚ ਸਿੱਖਿਆ ਦਾ ਮਾਧਿਅਮ ਅੰਗਰੇਜ਼ੀ ਹੋਵੇ ਜਾਂ ਭਾਸ਼ਾਵਾਂ ਦੇ ਵਿੱਚ, ਮਤਲਬ ਕਿ ਜਿਹੜੀਆਂ ਉਸ ਇਲਾਕੇ ਦੀਆਂ ਭਾਸ਼ਾਵਾਂ ਨੇ ਉਹਨਾਂ ਦੇ ਵਿੱਚ। ਮਤਲਬ ਕਿ lord william bentinck ਦੇ ਸਮੇਂ ਇਹ ਇੱਕ ਝਗੜਾ ਹੀ ਬਣ ਗਿਆ ਸੀ ਕਿ ਸਿੱਖਿਆ ਦਾ ਮਾਧਿਅਮ ਅੰਗਰੇਜ਼ੀ ਹੋਣਾ ਚਾਹੀਦਾ ਜਾਂ ਜਿਹੜੇ ਉਹਨਾਂ ਦੇ ਪ੍ਰਾਂਤਕ ਭਾਸ਼ਾਵਾਂ ਨੇ ਉਹਨਾਂ ਦੇ ਵਿੱਚ। ਅਤੇ ਇਸ 'ਤੇ ਦੋ ਦਲ ਬਣ ਗਏ ਸੀ। ਐਚ ਐਚ ਵਿਲਸਨ ਭਾਰਤੀ ਭਾਸ਼ਾਵਾਂ ਦੇ ਪੱਖ ਦੇ ਵਿੱਚ ਸੀ ਅਤੇ ਲਾਰਡ ਮੈਕਾਲੇ ਜੋ ਕਿ ਪ੍ਰਬੰਧ ਕੌਂਸਲ ਦਾ ਮੈਂਬਰ ਹੋਣ ਤੋਂ ਇਲਾਵਾ ਸਿੱਖਿਆ ਬੋਰਡ ਦਾ ਪ੍ਰਧਾਨ ਵੀ ਸੀ, ਅੰਗਰੇਜ਼ੀ ਭਾਸ਼ਾ ਦੇ ਪੱਖ ਦੇ ਵਿੱਚ ਸੀ। ਅਤੇ ਉਸਨੇ ਪੱਛਮੀ ਸਿੱਖਿਆ ਦੀ ਸਿਫਤ ਕਰਦੇ ਹੋਏ ਕਿਹਾ ਕਿ ਸਥਾਨਕ ਭਾਸ਼ਾਵਾਂ ਨਾ ਤਾਂ ਸਾਹਿਤਿਕ ਪੱਖੋਂ ਉੱਤਮ ਨੇ ਅਤੇ ਨਾ ਹੀ ਨੈਤਿਕ ਪੱਖੋਂ ਬਹੁਮੁੱਲੀਆਂ ਨੇ। ਇੱਕ ਉੱਚ ਕੋਟੀ ਦੀ ਪੱਛਮੀ ਲਾਇਬ੍ਰੇਰੀ ਦੀ ਇੱਕ ਅਲਮਾਰੀ ਦੇ ਵਿੱਚ ਜਿੰਨਾ ਗਿਆਨ ਭਰਿਆ ਰਹਿੰਦਾ ਇਹਨਾਂ ਦੇ ਵਿੱਚ, ਅਤੇ ਉਹਨਾਂ ਭਾਰਤ ਅਤੇ ਅਰਬ ਦੇ ਸਾਰੇ ਸਾਹਿਤ ਦੇ ਵਿੱਚ ਹੋਣਾ ਅਸੰਭਵ ਹੈ। ਅਤੇ ਰਾਜਾ ਰਾਮ ਮੋਹਨ ਰਾਏ ਵੀ ਅੰਗਰੇਜ਼ੀ ਸਿੱਖਿਆ ਦੇ ਪੱਖ ਦੇ ਵਿੱਚ ਸੀ। ਰਾਜਾ ਰਾਮ ਮੋਹਨ ਰਾਏ, ਜਿਨ੍ਹਾਂ ਨੇ ਬ੍ਰਹਮੋ ਸਮਾਜ ਦੀ ਸਥਾਪਨਾ ਕੀਤੀ ਹੈ। ਅਤੇ ਅੰਤ ਦੇ ਵਿੱਚ ਮਕਾਲੇ ਦੀ ਗੱਲ ਮੰਨ ਲਈ ਗਈ ਅਤੇ 1835 ਵਿੱਚ ਸਰਕਾਰ ਵੱਲੋਂ ਅੰਗਰੇਜ਼ੀ ਨੂੰ ਸਿੱਖਿਆ ਦਾ ਮਾਧਿਅਮ ਬਣਾਉਣ ਦਾ ਐਲਾਨ ਕੀਤਾ ਗਿਆ, ਜਿਸ ਦੇ ਸਿੱਟੇ ਵਜੋਂ ਦੇਸ਼ ਦੇ ਵਿੱਚ ਕਈ ਅੰਗਰੇਜ਼ੀ ਸਕੂਲ ਅਤੇ ਕਾਲਜ ਖੋਲ੍ਹੇ ਗਏ। ਅੱਗੇ ਸੈਕਿੰਡ ਪੁਆਇੰਟ, ਉੱਚ ਸਿੱਖਿਅਕ ਸੰਸਥਾਵਾਂ ਦੀ ਸਥਾਪਨਾ। 1835 'ਚ lord william bentinck ਨੇ ਕਲਕੱਤੇ ਵਿੱਚ ਇੱਕ ਮੈਡੀਕਲ ਕਾਲਜ ਦੀ ਸਥਾਪਨਾ ਕੀਤੀ ਅਤੇ ਭਾਰਤੀ ਨੂੰ ਪੱਛਮੀ ਢੰਗ ਨਾਲ ਇਲਾਜ ਕਰਵਾਉਣ ਦੀ ਸਿੱਖਿਆ ਦਿੱਤੀ ਗਈ। ਕੁਝ ਸਮੇਂ ਬਾਅਦ ਮੁੰਬਈ ਦੇ ਵਿੱਚ ਐਲਫਿੰਸਟਨ ਕਾਲਜ ਵੀ ਖੋਲ੍ਹਿਆ ਗਿਆ। ਅੱਗੇ ਹੈਗਾ ਨਿਆਂ ਸੰਬੰਧੀ ਸੁਧਾਰ। ਹਾਂਜੀ, lord william bentinck ਨੇ ਨਿਆਂ ਸੰਬੰਧੀ ਵੀ ਸੁਧਾਰ ਕੀਤੇ। ਜਿਵੇਂ ਇਹਨਾਂ ਦੇ ਵਿੱਚ ਪਹਿਲਾਂ ਦੇਰੀ ਸੀ, ਕਮੀਆਂ ਸੀ, ਦੇਰ, ਖਰਚ ਅਤੇ ਅਸਹਿਣਸ਼ੀਲਤਾ, ਇਹਨਾਂ ਨੂੰ ਦੂਰ ਕੀਤਾ। ਪ੍ਰਾਂਤਕ ਅਦਾਲਤਾਂ ਦੀ ਸਥਾਪਨਾ। lord william bentinck ਨੇ ਕਲਕੱਤਾ, ਮੁਰਸ਼ਿਦਾਬਾਦ, ਪਟਨਾ ਅਤੇ ਢਾਕਾ ਦੇ ਵਿੱਚ ਅਪੀਲ ਦੀਆਂ ਪ੍ਰਾਂਤਕ ਅਦਾਲਤਾਂ ਖਤਮ ਕਰਤੀਆਂ। ਮਤਲਬ ਕਿ ਇਹਨਾਂ ਵਿਖੇ ਜਿਹੜੇ ਅਪੀਲ ਦੀਆਂ ਪ੍ਰਾਂਤਕ ਅਦਾਲਤ ਸੀ, ਉਹਨਾਂ ਨੂੰ ਖਤਮ ਕਰਤਾ ਅਤੇ ਇਹ ਅਦਾਲਤਾਂ ਕਾਰਨਵਾਲਿਸ ਨੇ ਸਥਾਪਿਤ ਕੀਤੀਆਂ ਸੀ। lord william bentinck ਦਾ ਵਿਚਾਰ ਸੀ ਕਿ ਇਹ ਅਦਾਲਤਾਂ ਕੋਈ ਉਪਯੋਗੀ ਕੰਮ ਨਹੀਂ ਸੀ ਕਰ ਰਹੀਆਂ, ਜਿਸ ਕਰਕੇ ਉਹਨਾਂ ਨੇ ਇਹਨਾਂ ਅਦਾਲਤਾਂ ਦਾ ਖਾਤਮਾ ਕਰ ਦਿੱਤਾ ਗਿਆ, ਮਤਲਬ ਕਿ ਪ੍ਰਾਂਤਕ ਅਦਾਲਤਾਂ ਦੀ ਸਮਾਪਤੀ ਕਰਤੀ। ਅੱਗੇ ਇਲਾਹਾਬਾਦ ਦੇ ਵਿੱਚ ਸਦਰ ਅਦਾਲਤਾਂ ਦੀ ਸਥਾਪਨਾ। ਉੱਤਰ ਪੱਛਮੀ ਲੋਕਾਂ ਨੂੰ ਸਦਰ ਅਦਾਲਤਾਂ ਵਿੱਚ ਅਪੀਲ ਕਰਨ ਲਈ ਕਲਕੱਤੇ ਜਾਣਾ ਪੈਂਦਾ ਸੀ ਅਤੇ ਇਹ ਸ਼ਹਿਰ ਉਸ ਪ੍ਰਦੇਸ਼ ਤੋਂ ਕਾਫੀ ਦੂਰ ਸੀ। ਇਸ ਲਈ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਇਸੇ ਗੱਲ ਨੂੰ ਮਹਿਸੂਸ ਕਰਦੇ ਹੋਏ lord william bentinck ਨੇ ਇਲਾਹਾਬਾਦ ਦੇ ਵਿੱਚ ਇੱਕ ਦੀਵਾਨੀ ਅਦਾਲਤ ਅਤੇ ਸਦਰ ਨਿਜ਼ਾਮਤ ਅਦਾਲਤ ਸਥਾਪਿਤ ਕੀਤੀ ਅਤੇ ਇਹਨਾਂ ਅਦਾਲਤਾਂ ਨੇ 1832 ਈਸਵੀ ਦੇ ਵਿੱਚ ਆਪਣਾ ਕੰਮ ਸ਼ੁਰੂ ਕਰ ਦਿੱਤਾ। ਕਮਿਸ਼ਨਰਾਂ ਦੀ ਨਿਯੁਕਤੀ। ਹਾਂਜੀ, lord william bentinck ਨੇ ਬੰਗਾਲ ਦੇ ਵਿੱਚ 20 ਡਿਵੀਜ਼ਨਾਂ ਦੇ ਵਿੱਚ ਬੰਗਾਲ ਨੂੰ 20 ਡਿਵੀਜ਼ਨਾਂ ਵਿੱਚ ਵੰਡ ਕੇ ਹਰੇਕ ਡਿਵੀਜ਼ਨ ਦੇ ਵਿੱਚ ਇੱਕ ਕਮਿਸ਼ਨਰ ਦੀ ਨਿਯੁਕਤੀ ਕੀਤੀ ਗਈ ਅਤੇ ਕਮਿਸ਼ਨਰ ਨੂੰ ਪ੍ਰਾਂਤਕ ਅਦਾਲਤਾਂ ਅਤੇ ਪੁਲਿਸ ਸੁਪਰਡੈਂਟ ਦੇ ਕੰਮ ਸੌਂਪੇ ਗਏ। ਮਤਲਬ ਕਿ ਜਿਹੜਾ ਕਮਿਸ਼ਨਰ ਸੀ, ਉਹਨੂੰ ਪੁਲਿਸ ਸੁਪਰਡੈਂਟ ਦੇ ਕੰਮ ਅਤੇ ਪ੍ਰਾਂਤਕ ਅਦਾਲਤ ਦੇ ਕੰਮ ਸੌਂਪ ਦਿੱਤੇ ਗਏ ਅਤੇ ਆਪਣੀ ਡਿਵੀਜ਼ਨ ਦੇ ਅਧੀਨ ਜ਼ਿਲ੍ਹਿਆਂ ਦੇ ਕਲੈਕਟਰਾਂ ਦਾ ਵੀ ਉਹਨੇ ਨਿਰੀਖਣ ਕਰਨਾ ਹੁੰਦਾ ਸੀ। ਅੱਗੇ ਮੈਜਿਸਟਰੇਟਾਂ ਦੇ ਨਿਸ਼ਚਿਤ ਅਧਿਕਾਰ। ਹਾਂਜੀ, lord william bentinck ਨੇ ਮੈਜਿਸਟਰੇਟਾਂ ਨੂੰ ਸਜ਼ਾ ਦੇਣ ਦੇ ਅਧਿਕਾਰ ਨਿਸ਼ਚਿਤ ਕੀਤੇ। 1829 ਈਸਵੀ ਦੇ ਵਿੱਚ ਇੱਕ ਫਰਮਾਨ ਅਨੁਸਾਰ ਉਹਨਾਂ ਨੂੰ ਇਹ ਅਧਿਕਾਰ ਦਿੱਤਾ ਗਿਆ ਕਿ ਉਹ ਅਪਰਾਧੀ ਨੂੰ ਬਮੁਸ਼ਕਤ 2 ਸਾਲ ਦੀ ਸਖਤ ਸਜ਼ਾ ਦੇ ਸਕਦੇ ਨੇ ਅਤੇ ਮੈਜਿਸਟਰੇਟ ਦੇ ਫੈਸਲੇ ਦੇ ਵਿਰੁੱਧ ਉੱਚ ਅਦਾਲਤ ਵਿੱਚ ਅਪੀਲ ਵੀ ਕੀਤੀ ਜਾ ਸਕਦੀ ਸੀ। ਭਾਰਤੀ ਜੱਜਾਂ ਦੀ ਨਿਯੁਕਤੀ। lord william bentinck ਨੇ ਅਨੇਕਾਂ ਭਾਰਤੀ ਜੱਜਾਂ ਦੀ ਵੀ ਨਿਯੁਕਤੀ ਕੀਤੀ। ਉਹਨਾਂ ਨੂੰ ਮੁਨਸਿਫ, ਸਦਰ ਅਮੀਨ ਦੇ ਅਹੁਦਿਆਂ 'ਤੇ ਨਿਯੁਕਤ ਕੀਤਾ ਗਿਆ ਅਤੇ ਉਹਨਾਂ ਦੇ ਅਧਿਕਾਰ ਪਹਿਲਾਂ ਦੇ ਮੁਕਾਬਲੇ ਕੁਛ ਵਧਾ ਦਿੱਤੇ ਗਏ। ਬਟ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਕਿ ਸਦਰ ਅਮੀਨ ਨੂੰ ਯੂਰਪੀਨਾਂ ਦੇ ਮੁਕੱਦਮੇ ਸੁਣਨ ਦਾ ਕੋਈ ਅਧਿਕਾਰ ਨਹੀਂ ਸੀ। ਅੱਗੇ ਹੈਗਾ ਯੂਰੀ ਪ੍ਰਥਾ ਦਾ ਪ੍ਰਚਲਨ। ਹਾਂਜੀ, ਨਿਆਂ ਦੇ ਖੇਤਰ ਵਿੱਚ lord william Bentinck ਦਾ ਸਭ ਤੋਂ ਮਹੱਤਵਪੂਰਨ ਕੰਮ ਜਿਊਰੀ ਪ੍ਰਥਾ ਦੀ ਸਥਾਪਨਾ ਸੀ ਤੇ ਪ੍ਰਥਾ 1832 ਈਸਵੀ ਵਿੱਚ ਬੰਗਾਲ ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਇਸ ਪ੍ਰਥਾ ਦੇ ਅਨੁਸਾਰ ਯੂਰਪੀਅਨ ਜੱਜਾਂ ਨੂੰ ਮੁਕੱਦਮੇ ਦਾ ਫੈਸਲਾ ਕਰਦੇ ਸਮੇਂ ਕੁਝ ਇੱਜ਼ਤਦਾਰ ਭਾਰਤੀਆਂ ਦੀ ਸਲਾਹ ਲੈਣੀ ਪੈਂਦੀ ਸੀ। ਮਤਲਬ ਕਿ ਜਿਊਰੀ ਪ੍ਰਥਾ ਵਿੱਚ ਕੀ ਸੀ ਵੀ ਜਿਹੜੇ ਯੂਰਪੀਅਨ ਜੱਜ ਸੀ, ਉਹਨਾਂ ਨੂੰ ਆਪਣਾ ਕੋਈ ਵੀ ਫੈਸਲਾ ਦੇਣ ਤੋਂ ਪਹਿਲਾਂ ਜਿਹੜੇ ਕੁਝ ਇੱਜ਼ਤਦਾਰ ਭਾਰਤੀ ਸੀ, ਉਹਨਾਂ ਤੋਂ ਸੁਜੈਸ਼ਨ ਲੈ ਲੈਂਦੇ ਸੀ, ਉਹ ਸਲਾਹ ਲੈ ਲੈਂਦੇ ਸੀ ਤੇ ਉਹਨਾਂ ਦੀ ਸਹਾਇਤਾ ਲਈ ਕੁਝ ਭਾਰਤੀ ਸਹਾਇਕ ਵੀ ਨਿਯੁਕਤ ਕੀਤੇ ਗਏ। ਉਹ ਸੀ ਜਿਊਰੀ ਪ੍ਰਥਾ। 1832 ਈਸਵੀ 'ਚ ਬੰਗਾਲ 'ਚ ਸ਼ੁਰੂ ਕੀਤੀ ਗਈ। ਅੱਗੇ ਹੈਗਾ ਪ੍ਰਾਂਤਕ ਭਾਸ਼ਾਵਾਂ ਦੀ ਵਰਤੋਂ। lord william bentinck ਦੇ ਸਮੇਂ ਪ੍ਰਾਂਤਕ ਅਦਾਲਤਾਂ, ਮਤਲਬ ਕਿ ਅਦਾਲਤਾਂ ਦਾ ਸਾਰਾ ਕੰਮ ਫਾਰਸੀ ਭਾਸ਼ਾ ਦੇ ਵਿੱਚ ਕੀਤਾ ਜਾਂਦਾ ਸੀ lord william bentinck ਦੇ ਸਮੇਂ। ਹੁਣ ਜਿਹੜੀ ਫਾਰਸੀ ਭਾਸ਼ਾ ਸੀ, ਨਾ ਤਾਂ ਜੱਜ ਹੀ ਚੰਗੀ ਤਰ੍ਹਾਂ ਸਮਝ ਸਕਦਾ ਸੀ, ਨਾ ਹੀ ਅਪਰਾਧੀ। ਇਸ ਲਈ lord william bentinck ਨੇ ਫਾਰਸੀ ਥਾਂ 'ਤੇ ਪ੍ਰਾਂਤਕ ਭਾਸ਼ਾਵਾਂ ਦੀ ਵਰਤੋਂ ਕਰਨ ਦਾ ਹੁਕਮ ਦਿੱਤਾ। ਮਤਲਬ ਕਿ ਜਿਹੜੀ ਉਸ ਇਲਾਕੇ ਦੇ ਵਿੱਚ ਹੁੰਦੀ ਸੀ, ਉਹ ਭਾਸ਼ਾ ਨੂੰ ਕਿਹਾ ਗਿਆ ਵੀ ਇਹ ਭਾਸ਼ਾ ਯੂਜ਼ ਕੀਤੀ ਜਾਵੇ। ਸਿੱਟੇ ਵਜੋਂ ਆਮ ਜਨਤਾ ਲਈ ਵੀ ਨਿਆਂ ਫਿਰ ਆਸਾਨ ਹੋ ਗਿਆ। ਸੋ ਇਹ ਸੀ ਨਿਆਂਇਕ ਪ੍ਰਬੰਧ। ਰਿਪੀਟ ਕਰਦੇ ਹਾਂ ਪੁਆਇੰਟ: ਪ੍ਰਾਂਤਕ ਅਦਾਲਤਾਂ ਦੀ ਸਮਾਪਤੀ, ਇਲਾਹਾਬਾਦ ਦੇ ਵਿੱਚ ਸਦਰ ਅਦਾਲਤਾਂ ਦੀ ਸਥਾਪਨਾ ਤੇ ਕਮਿਸ਼ਨਰਾਂ ਦੀ ਨਿਯੁਕਤੀ, ਮੈਜਿਸਟ੍ਰੇਟ ਦੇ ਨਿਸ਼ਚਿਤ ਅਧਿਕਾਰ, ਭਾਰਤੀ ਜੱਜਾਂ ਦੀ ਨਿਯੁਕਤੀ, ਜਿਊਰੀ ਪ੍ਰਥਾ ਦਾ ਪ੍ਰਚਲਨ ਤੇ ਪ੍ਰਾਂਤਕ ਭਾਸ਼ਾਵਾਂ ਦੀ ਵਰਤੋਂ। ਅੱਗੇ ਜਨਤਕ ਹੋਰ ਕਾਰਜ ਕੀ ਕੀਤੇ? ਸਿੰਚਾਈ ਸਾਧਨਾਂ ਦਾ ਵਿਕਾਸ ਕੀਤਾ lord william bentinck ਨੇ। ਉਹਨਾਂ ਨੇ ਉੱਤਰ ਪੱਛਮੀ ਪ੍ਰਾਂਤਾਂ ਵਿੱਚ ਨਹਿਰਾਂ ਪਟਵਾਈਆਂ ਇਹਨਾਂ ਸਭ, ਕਿਉਂਕਿ ਇਹਨਾਂ ਰਾਹੀਂ ਸਿੰਚਾਈ ਨੂੰ ਅੱਗੇ ਵਧਾਇਆ ਗਿਆ, ਜਿਨ੍ਹਾਂ ਦੀ ਸ਼ੁਰੂਆਤ ਲਾਰਡ ਮਿੰਟੋ ਨੇ ਕੀਤੀ ਸੀ। ਹਾਂਜੀ, ਨੈਕਸਟ ਹੈਗਾ ਆਵਾਜਾਈ ਦੇ ਸਾਧਨਾਂ ਵਿੱਚ ਸੁਧਾਰ। lord william bentinck ਨੇ ਆਵਾਜਾਈ ਦੇ ਸਾਧਨਾਂ ਦੇ ਵੱਲ ਵੀ ਖਾਸ ਧਿਆਨ ਦਿੱਤਾ। ਉਹਨਾਂ ਨੇ ਅਨੇਕਾਂ ਸੜਕਾਂ ਪੁਨਰ ਨਿਰਮਾਣ ਕਰਵਾਇਆ। ਉਹਨਾਂ ਦੇ ਸ਼ਾਸਨ ਕਾਲ ਵਿੱਚ ਕਲਕੱਤਾ ਤੋਂ ਦਿੱਲੀ ਜਾਣ ਵਾਲੀ ਸੜਕ ਜੀਟੀ ਰੋਡ ਨੂੰ ਮੁੜ ਤੋਂ ਬਣਵਾਇਆ ਗਿਆ। ਬੰਬਈ ਤੋਂ ਆਗਰਾ ਤੱਕ ਸੜਕ ਬਣਵਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਇੰਗਲੈਂਡ ਅਤੇ ਭਾਰਤ ਦੇ ਵਿਚਕਾਰ ਆਵਾਜਾਈ ਦੇ ਸੁਖਾਲੇ ਸਾਧਨ ਉਪਲਬਧ ਕਰਵਾਏ ਗਏ। ਆਵਾਜਾਈ ਸੌਖੀ ਹੋ ਗਈ ਅਤੇ ਯਾਤਰੀ ਨੂੰ ਇਹਦੇ ਨਾਲ ਜਿਹੜੀ ਸਹੂਲਤ ਪਹੁੰਚੀ, ਉੱਥੇ ਵਪਾਰ ਦੇ ਵਿੱਚ ਵੀ ਕਾਫੀ ਜ਼ਿਆਦਾ ਵਾਧਾ ਹੋਇਆ। ਇਸ ਤਰ੍ਹਾਂ ਆਪਾਂ ਕਹਿ ਸਕਦੇ lord william bentinck ਨੇ ਭਾਰਤ ਦੇ ਵਿੱਚ ਲਗਭਗ ਸਾਰੇ ਖੇਤਰਾਂ ਵਿੱਚ ਅਨੇਕਾਂ ਸੁਧਾਰ ਕੀਤੇ ਅਤੇ ਦੇਸ਼ ਨੂੰ ਆਰਥਿਕ ਸੰਕਟ ਤੋਂ ਬਚਾਇਆ, ਭੈੜੀਆਂ ਰੀਤਾਂ ਤੋਂ ਬਚਾਇਆ ਅਤੇ ਨਵੀਂ ਸਿੱਖਿਆ ਪ੍ਰਣਾਲੀ ਦੀ ਸ਼ੁਰੂਆਤ ਕੀਤੀ। ਤੇ ਲਾਰਡ ਮੈਕਾਲੇ ਨੇ ਉਹਦੀ ਪ੍ਰਸ਼ੰਸਾ ਵਿੱਚ ਕਿਹਾ ਸੀ ਕਿ lord william bentinck ਨੇ 7 ਸਾਲਾਂ ਵਿੱਚ ਭਾਰਤ ਦੇ ਉੱਤੇ ਬੁੱਧੀਮੱਤਾ, ਦੂਰਅੰਦੇਸ਼ੀ ਤੇ ਉਦਾਰਤਾ ਨਾਲ ਰਾਜ ਕੀਤਾ। ਸੋ ਇਹ ਸੀ ਤੁਹਾਡਾ ਕੁਐਸਚਨ ਦਾ ਆਨਸਰ। Thanks.